ਕੀ ਹੋ ਗਿਆ? ਕਿੱਥੇ ਦਾਈ?
ਹਾਂ ਲੈ ਫਿਰ ਲੈ ਦਵਾਂ, ਆ ਜਾ ਆ ਜਾ, ਦਵਾਂ ਦਵਾਈ।
ਹਾਈ
ਲੈਣੀ ਹੈ ਦਵਾਈ? ਮੋਢੇ ਦੇਖ ਲੈ ਕਿਵੇਂ ਮਾਰਦੀ ਆ।
ਬਨ ਉਰੇ ਆ। ਓਏ, ਕੀ ਤੋੜਤਾ ਪੁੱਤ?
ਹਾਂ, ਚੁੰਗੜਾ ਕਾ ਚੁੰਗੜਾ।
ਦੀਵਾ।
ਦੀਵਾ ਦੀਵਾ।
ਦੇਖਿਓ ਤੇ ਪਹੁੰਚੂਗੀ ਉਹਨਾਂ ਕੋਲ। ਆ ਜਾ ਹੁਣ ਉਰੇ।
ਮੇਰੀ ਅੱਗੇ ਗੋਦੀ 'ਚ ਬਹਿ ਗਈ, ਮਸਾਂ ਬਿਠਾ ਲਈ ਹੈ। ਸੋਹਣੀ ਚਿੰਬੜੀ ਜਾਵੇ।
ਓਏ ਉਰੇ ਆ,
ਆਏ ਅਰਪਨ, ਕਿੱਕੇ ਚੜਿਆ ਸੀ ਗੋਦੀ, ਕਿੱਕੇ ਚੜਿਆ ਸੀ ਚਾਚੀ ਅਹ ਦਾਦੀ ਦੇ।
ਆ ਜਾ ਉਰੇ।
ਦੀਵਾ ਦੀਵਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨਪ੍ਰੀਤ ਕੌਰ ਵਲੌਗਸ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਲੱਗੇ ਹਾਂ ਜੀ ਆਪਾਂ ਅੱਜ ਵਾਲੀ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਜਿਹੜੀ ਮੇਰੇ ਭੈਣ ਭਰਾ ਪਹਿਲੀ ਵਾਰੀ ਆਏ ਨੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸੋਹਣਾ ਜਿਹਾ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸ ਕੇ ਜਾਇਓ ਜੀ, ਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੇਰੇ ਭੈਣ ਭਰਾਵਾਂ ਨੇ ਕੱਲ੍ਹ ਵਾਲੀ ਵੀਡੀਓ ਦੇ ਉੱਤੇ ਕਮੈਂਟ ਕਰੇ। ਬਹੁਤ ਸੋਹਣੇ ਸੋਹਣੇ ਆਪਾਂ ਨੂੰ ਕਮੈਂਟ ਆਉਂਦੇ ਆ। Thank you so ਮੱਚ ਉਹਨਾਂ ਸਾਰੇ ਜਾਣਿਆਂ ਦਾ। ਤੇ ਬਾਕੀ ਲੱਗੇ ਸੀ ਅੱਜ ਵਾਲੀ ਦਿਨ ਦੀ ਸ਼ੁਰੂਆਤ ਕਰਨ, ਕੰਮ ਧੰਦੇ ਕਰਨ, ਸੋਚਿਆ ਚਲੋ ਤੁਹਾਡੇ ਨਾਲ ਆਪਾਂ ਵੀਡੀਓ ਜਿਹੜੀ ਆਪਣੀ ਸ਼ੇਅਰ ਕਰਦੇ ਆ। ਤੇ ਲਓ ਜੀ, ਸਵੇਰ ਦਾ ਟਾਈਮ ਹੋ ਚੁੱਕਿਆ, ਵੱਜ ਗਏ ਆ ਜੀ ਇੱਥੇ ਸਾਢੇ ਅੱਠ। ਤੇ ਬਸ ਬੱਚੇ ਅੱਜ ਘਰੇ ਹੀ ਸੀਗੇ, ਕਿਉਂਕਿ ਜੀ ਕੱਲ੍ਹ ਵੀ ਉਹਨਾਂ ਦੇ ਪੇਪਰ ਖਤਮ ਹੋ ਗਏ ਆ ਤੇ ਘਰੇ ਹੀ ਹੁੰਦੇ ਨੇ ਹੁਣ ਇਹ। ਤੇ ਇਸ ਕਰਕੇ ਹਜੇ ਰੋਟੀ ਰੂਟੀ ਬਣਾਉਣੀ, ਮੈਂ ਸੋਚਿਆ ਪਹਿਲਾਂ, ਮੈਂ ਕਿਹਾ ਚਲੋ ਝਾੜੂ ਝੂੜੂ ਆਪਾਂ ਜਿਹੜਾ ਉਹ ਲਾ ਲਈਏ। ਤੇ ਬਸ ਝਾੜੂ ਝੂੜੂ ਲਾਉਂਦੇ ਆ ਤੇ ਨਾਲੇ ਬਾਕੀ ਦੇ ਹੋਰ ਕੰਮ ਧੰਦੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਆ। ਤੇ ਇੱਧਰ ਆਪਣੇ ਜੌਂ ਦੇਖੋ ਕਿੰਨੇ ਵਧੀਆ ਹੋ ਗਏ। ਤੇ ਬੇਟਾ ਮੈਂ ਸੁੰਬਰ ਤਾਂ ਮੈਂ ਪਹਿਲਾਂ ਤਾਂ ਨਹੀਂ ਸੀ ਵੀਡੀਓ ਸਟਾਰਟ ਕੀਤੀ, ਮੈਂ ਕਿਹਾ ਬਹੁਤ ਜ਼ਿਆਦਾ ਵੱਡੀ ਬਣ ਜਾਣੀ ਹੈ ਵੀਡੀਓ, ਇਸ ਕਰਕੇ। ਤੇ ਜਿੰਨੀ ਕੁ ਵੀ ਵੀਡੀਓ ਬਣਦੀ ਹੁੰਦੀ ਹੈ, ਪਲੀਜ਼ ਸਾਰੇ ਜਾਣੇ ਸਪੋਰਟ ਜ਼ਰੂਰ ਕਰਿਆ ਕਰੋ। ਆਹ ਉਹਦੇ ਲਾ ਪੁੱਠੇ ਪੰਗੇ ਲੈਣ ਲੱਗੀ। ਓਏ ਓਏ ਓਏ, ਤੇਰੇ ਪੈਰ ਤੇ ਲੱਗੂ, ਤੇਰੇ ਪੈਰ ਤੇ, ਪੈਰ ਤੇ ਲੱਗੂ। ਕਿੱਥੇ ਲੈ ਕੇ ਜਾਣੀ ਆ? ਕੀ ਕਰਨੀ ਆ? ਇਹ ਵੀ ਕੀ ਕਰਨੀ ਆ? ਆਏ ਪੁੱਠੇ ਕੰਮ ਕਰਨ ਲੱਗੀ ਸੀ ਬਸ। ਹਾਏ ਹਾਏ, ਮਾਊ ਦੰਦੀ ਵੱਢੀ ਜਾਊ। ਆਦੇ ਮਾਊ ਫਿਰਦੇ ਇਹਦੇ ਵਿੱਚ। ਆ ਜਾ ਇੱਧਰ, ਪਾਪਾ ਦੇਖ ਕੇ ਜਾ ਕੀ ਕਰਦਾ। ਆ ਜਾ, ਚੰਗਾ। ਆ ਦੇ ਆ ਸਾਰੇ, ਸਤਿ ਸ਼੍ਰੀ ਅਕਾਲ ਬੁਲਾ ਬੱਲਾ। ਆ ਸਤਿ ਸ਼੍ਰੀ ਅਕਾਲ ਬੁਲਾ ਬੱਲਾ, ਬੁਲਾਓ। ਸਤਿ ਸ਼੍ਰੀ ਅਕਾਲ ਬੁਲਾਓ ਤੇ ਸਤਿ ਸ਼੍ਰੀ ਅਕਾਲ। ਹੈਲੋ ਬਾਤ ਕਰੀ ਪਹਿਲਾਂ, ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ ਬੁਲਾਓ। ਤੇਰੇ ਗਾਲਾਂ ਬੰਦੇ। ਨਾ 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 ਨਾ। ਤੇ ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ, ਸਤਿ ਸ਼੍ਰੀ ਅਕਾਲ ਬੁਲਾ ਫਿਰ। ਉਧਰ ਮੂੰਹ ਕਰਕੇ ਬੁਲਾ। ਤੇ ਕਿਵੇਂ ਹੋ? ਹੈਂ? ਅਬ ਬੋਲੀ ਪਾ ਦੇ, ਬੋਲੀ ਪਾ ਦੇ ਬਈ।
ਹਾਂਜੀ, ਆਪਾਂ ਇੱਧਰ ਝਾੜੂ ਝੂੜੂ ਸਾਰੇ ਲਾਤਾ ਤੇ ਵਿਹੜਾ ਐਨ ਬਿਲਕੁਲ ਆਪਣਾ ਸਾਫ਼ ਹੋ ਚੁੱਕਿਆ। ਤੇ ਹੁਣ ਲੱਗੇ ਸੀਗੇ ਜੀ ਕੱਪੜੇ ਸੁੱਕਣੇ ਪਾਉਣ। ਐ ਕੱਪੜੇ ਟਾਈਮ ਨਾਲ ਸੁੱਕਣੇ ਪਾਏ ਜਾਣ ਜੀ, ਫਿਰ ਵਧੀਆ ਹੈ ਨਾ, ਟਾਈਮ ਨਾਲ ਸੁੱਕ ਜਾਂਦੇ। ਆ ਚੱਕ ਕੇ ਛੋਟੇ ਕੱਪੜੇ ਪਾ ਦੇ ਸੁੱਕਣੇ, ਚੱਲ।
ਟੁੱਟੇ ਕੱਪੜੇ ਕੱਪੜੇ ਕੜਿਆ ਵਾ।
ਉਹ ਤਾਂ ਤੇ ਨਹੀਂ ਟਿਕਣਾ ਹੈਗਾ। ਉਹ ਦੂਜੀ ਤਾਰ ਤੇ ਪਾ ਦੇ ਛੋਟੇ ਛੋਟੇ ਸਾਰੇ। ਹਾਂ, ਉਹ ਵਾਲੇ ਤੇ ਵੱਡੇ ਵੱਡੇ ਮੈਂ ਪਾ ਦਿੰਨੀ ਆ। ਚੱਲ ਤੇ ਹੀ ਕਰਨੀ ਆ ਨੇ ਇੱਥੇ ਪੂਰਾ ਕੰਮ ਕਰਾ ਦੋ, ਛੇਤੀ ਕੰਮ ਹੋ ਜਾਊਗਾ। ਇੱਧਰ ਤੋਂ ਪਾ ਕੇ ਲੈ ਕੇ ਚੱਲ, ਪੁੱਠੇ ਕੰਮ, ਇੱਧਰੋਂ ਪਾ।
ਕਿੱਦਾਂ?
ਹੈਂ, ਉਹ ਵੀ ਪਾਉਣ ਲੱਗੀ ਸੀ ਆ। ਲੈ ਓਏ, ਐ ਨੀ ਕਰਨਾ ਹੈਗੇ ਅਰਪਨ, ਏਦਾਂ ਤੂੰ ਲਵੇੜ ਦੇਣੇ ਆ ਯਾਰ ਇੱਕਣ ਤਾਂ ਤੁਸੀਂ। ਦੇਖੀ ਕੀ ਕਰੀ ਜਾਂਦੀ ਆ ਉਹ, ਜੇ ਤੁਹਾਨੂੰ ਦਿਖਦੀ ਆ ਵੀਡੀਓ ਦੇ ਵਿੱਚ। ਓਏ ਵੀਰ ਜੀ ਨੂੰ ਫੜਾ ਦੇ, ਵੀਰ ਜੀ ਸੁੱਕਣੇ ਪਾਊਗਾ, ਵੀਰ ਜੀ ਨੂੰ ਫੜਾ ਦੇ। ਬਸ ਸਾਰਾ ਦਿਨ ਇੱਕਣੇ ਗਾਹ ਪਾਈ ਜਾਂਦੇ ਨੇ।
ਕੀ ਪਈ ਆ ਮੰਮੀ? ਫੜ।
ਇੱਥੇ ਹੀ ਰੱਖ ਦੇ ਫਿਰ, ਗਿੱਲੀ ਆ।
ਕੀ ਆ?
ਨਹੀਂ, ਸੁੱਕੀ ਨਹੀਂ ਹੈਗੀ ਪੁੱਤ, ਗਿੱਲੀ ਆ।
ਤੇ ਮਾਰੇ ਦੇਖ ਲਾ।
ਕੀ ਕਰੀ ਜਾਂਦੇ ਨੇ, ਹਾਇਓ ਮੇਰਾ ਰੱਬਾ। ਅਰਪਨ ਨਾ ਪੁੱਤ, ਥੱਲੇ ਲਿਬੜਦੇ ਆ, ਐਂ ਕਦੋਂ ਕਰਦਾ ਹੈ? ਹੈਂ,
ਬੋਲਾਂ ਬਣਾ ਲਈਆਂ ਕੱਪੜਿਆਂ ਦੇ ਆ ਲੈ।
ਸੌਂ ਲੱਗੇ ਨਾ ਲਹੂ ਪੀਂਦੇ ਆ ਸਾਰੀ ਦਿਹਾੜੀ। ਪਤਾ ਨਹੀਂ ਤਾਂ ਸਾਰਿਆਂ ਦੇ ਜਵਾਕ ਹੀ ਪੀਂਦੇ ਆ ਲਹੂ ਏਕੜ, ਪਤਾ ਨਹੀਂ ਸਾਡੇ ਹੀ ਪੀਂਦੇ ਨੇ, ਇਹ ਸਮਝ ਤੋਂ ਬਾਹਰ ਆ ਕੰਮ। ਹਜੇ ਇੱਕ ਚਲੀ ਗਈ ਛੁੱਟੀਆਂ ਕੱਟਣ। ਆਹ
ਸਾਰੀ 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 ਮਸੀਨੀ।
ਵੀਰੇ ਨੂੰ ਫੜਾ ਦੇ। ਮੈਨੂੰ ਤਾਂ ਇਹ ਸੀ ਮਹਾ ਉਹ ਤਾਂ ਮੈਂ ਛੱਡ ਕੇ ਜਦੇ ਮੁੜੇ ਆਏ ਸੀਗੇ, ਖੜੇ ਨਹੀਂ ਹੈਗੇ।
ਜਾ ਨੂੰ ਮੈਂ ਤਾਂ ਹਟ ਜਾ।
ਹਾਂ
ਕੱਲ ਦਾ ਫਿਰ ਚਾਰ ਵਜੇ ਆਇਆ ਲੁਧਿਆਣੇ। ਮੈਂ ਤਾਂ ਇਹ ਸੀ ਮੈਂ ਕਿਤੇ ਸ਼ਾਮ ਤੱਕ ਹੋਣਾ ਸੀ ਫਿਰ ਜਦੇ
ਵੀ ਜਾ ਨਾਲ ਜਾਣਾ ਹੈ।
ਤਾਂ ਕਿਹਾ ਨਹੀਂ ਹੈਗਾ। ਹਾਂ ਵੀਰੇ।
ਨਵੀਂ ਗਈ ਸੀ ਨਾਨਕਿਆਂ ਨੂੰ ਛੁੱਟੀਆਂ ਕੱਟਣ ਕੇ,
ਉਹ ਭਲਿਆ ਭਲਾ ਚੁੱਕੀ ਜਾਂਦਾ।
ਉਹ ਚਲੀ ਗਈ, ਕਹਿੰਦੀ ਛੁੱਟੀਆਂ ਕੱਟ ਕੇ ਆਉਣੀਆਂ ਨੇ।
ਉੱਤੇ ਮਾ
ਆ ਜਾਂਦਾ ਹੀ ਨਹੀਂ, ਇਹਨੂੰ ਕਿਹਾ ਸੀ ਜਾਇਆ
ਮੈਂ ਤਾਂ ਆਉਂ, ਤੂੰ ਨਾ ਚੱਲ।
ਤੂੰ ਨਾ।
ਮੈਂ ਹੱਥ ਨਾਲ ਮੈਂ ਤੇ ਰਹਿੰਦੀ ਨਾਨਕੇ ਹੁੰਦੇ ਸੀ ਮਹਾ।
ਆਹ ਕਹਿੰਦਾ ਤੂੰ ਨਾਲ ਚੱਲ ਫੇਰ ਜਾਊਂ। ਲੈ ਮੇਰੇ ਨਾਲ ਬੰਨਿਆ ਹੋਇਆ ਤੂੰ ਆਪ ਸਮਾਂ ਤੇ ਇਕੱਲਾ ਹੀ ਜਾਏ, ਮੇਰਾ ਨਹੀਂ ਟਾਈਮ ਹੁੰਦਾ ਹੈਗਾ ਘਰੇ ਕੰਮ ਕਰਨਾ ਨੂੰ। ਮੱਝਾਂ ਦੀ ਧਾਰਾਂ ਕੌਣ ਕੱਢੂਗਾ ਜੇ ਮੈਂ ਚਲੀ ਗਈ? ਚੱਜ ਨਾਲ ਪਾ ਕੱਪੜੇ ਸੁੱਕਣੇ, ਸਮਾਰ ਕੇ ਚਿੱਕਣ ਪਾਈਦੇ ਆ।
ਵੀਡੀਓ ਵੀ ਦੇਖ ਲੈ ਚੱਲਦੀ ਹੈ ਕਿ ਨਹੀਂ ਕਿਤੇ ਮਰਜ਼ੀ ਮਰਜ਼ੀ।
ਆਉਂਦਾ ਟਾਈਮ ਨੂੰ ਸੀਗਾ ਜੀ ਉੱਥੇ ਥੋੜਾ ਜਿਹਾ ਕੰਮ, ਤੇ ਤਾਂ ਕਰਕੇ ਨਾ ਸਾਜਰੇ ਚਲੇ ਗਏ ਸੀਗੇ। ਮੇਰੇ ਫੋਨ ਦਾ ਹਨਾ ਹੋਇਆ ਹੋਇਆ ਕੈਮਰਾ ਖਰਾਬ, ਤੇ ਉਹਦੇ ਵਿੱਚ ਹਨਾ ਜਿਹੜੀ ਵੀਡੀਓ ਦੀ ਕੁਆਲਿਟੀ ਆ ਵਧੀਆ ਨਹੀਂ ਆਉਂਦੀ ਹੈਗੀ। ਪਤਾ ਨਹੀਂ ਉਹਨੂੰ ਕੀ ਚੱਕਰ ਪੈ ਗਿਆ, ਤੇ ਨਾ ਵਾਇਸ ਚੱਜ ਨਾਲ ਆਉਂਦੀ ਹੈ, ਤੇ ਤਾਂ ਕਰਕੇ ਹਨਾ ਮੈਂ ਆਪਣੇ ਫੋਨ ਦੇ ਵਿੱਚ ਵੀਡੀਓ ਜਿਹੜੀ ਨਹੀਂ ਬਣਾਉਂਦੀ ਹੈਗੀ। ਤਾਂ ਪਲੀਜ਼ ਸਾਰੇ ਜਣੇ ਸਪੋਰਟ ਕਰੋ ਤਾਂ ਕਿ ਆਪਾਂ ਆਪਣਾ ਨਵਾਂ ਫੋਨ ਲੈ ਸਕੀਏ। ਸਾਰੇ ਜਣੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਠੀਕ ਆ? ਤੇ ਫਿਰ ਮੈਂ ਹਨਾ ਕੋਈ ਨਾ ਕੋਈ ਫੋਨ ਆਪਾਂ ਜ਼ਰੂਰ ਲੈ ਲਾਂਗੇ, ਬਾਏ ਕਰ ਲਾਂਗੇ। ਤੇ ਹਜੇ ਫਿਲਹਾਲ ਥੋੜੀ ਸ਼ਾਰਟੇਜ ਚੱਲ ਰਹੀ ਆ ਰੁਪਈਆਂ ਦੀ, ਪੈਸਿਆਂ ਦੀ, ਹਨਾ। ਤੇ ਫਿਰ ਆਪਾਂ ਹਨਾ ਲਵਾਂਗੇ ਜੀ ਫੋਨ। ਤੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਤੇ ਵੀਡੀਓ ਨੂੰ ਦੇਖਿਆ ਕਰੋ ਬਸ। ਹੋਰ ਤੁਹਾਨੂੰ ਕੁਝ ਨਹੀਂ ਕਰਨ ਵਾਸਤੇ ਕਹਿ ਰਹੇ ਹੈਗੇ ਆਪਾਂ, ਤੇ ਸਿਰਫ ਇੱਕ ਕੱਲਾ ਲਾਈਕ ਕਰਨਾ ਹੁੰਦਾ ਆਪਣੀ ਵੀਡੀਓ ਨੂੰ, ਤੇ ਸੋਹਣਾ ਜਿਹਾ ਕਮੈਂਟ ਕਰਨਾ ਹੁੰਦਾ ਕਿ ਸਿਰਫ ਇੱਕ ਕੱਲਾ ਵਿਊ ਦੇ ਕੇ ਹਨਾ ਜਾਇਆ ਕਰੋ। ਤੇ ਸਿਰਫ ਦਸ ਮਿੰਟ ਕੱਢਣੇ ਹੁੰਦੇ ਆ ਸਾਡੇ ਵਾਸਤੇ। ਤੁਹਾਡੀ ਜ਼ਿੰਦਗੀ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚੋਂ ਆਪਾਂ ਸਿਰਫ ਆਪਾਂ ਦਸ ਮਿੰਟ ਮੰਗਦੇ ਹੁੰਦੇ ਆ ਜੀ। ਤੇ ਪਲੀਜ਼ ਉਹ ਦਸ ਮਿੰਟ ਸਾਡੇ ਲਈ ਬਹੁਤ ਖਾਸ ਹੁੰਦੇ ਆ ਤੁਹਾਡੇ ਦਸ ਮਿੰਟ। ਤੇ ਆਪਣੀ ਵੀਡੀਓ ਸਿਰਫ ਦਸ ਜਾਂ ਹੱਦ ਪੰਦਰਾਂ ਮਿੰਟ ਦੀ ਹੁੰਦੀ ਹੈ ਜੀ, ਹੈ ਨਾ। ਇੰਨਾ ਕੁ ਟਾਈਮ ਹੀ ਲੱਗਦਾ ਵਾ, ਕੋਈ ਵੱਧ ਖਾਸ ਟਾਈਮ ਨਹੀਂ ਲੱਗਦਾ ਹੈਗਾ। ਤਾਂ ਪਲੀਜ਼ ਸਾਰੇ ਜਾਣੇ ਪਲੀਜ਼ ਪੂਰੀ ਸਪੋਰਟ ਕਰਿਆ ਕਰੋ ਜੀ, ਕਿਉਂਕਿ ਵੀਡੀਓ ਬਣਾਉਣ ਦੇ ਵਿੱਚ ਵੀ ਹੈ ਨਾ ਕਾਫੀ ਜ਼ਿਆਦਾ ਟਾਈਮ ਲੱਗ ਜਾਂਦਾ, ਫਿਰ ਉਹਨੂੰ ਐਡੀਟਿੰਗ ਵੀ ਕਰਨੀ ਹੁੰਦੀ ਆ, ਤੇ ਕਾਫੀ ਜ਼ਿਆਦਾ ਹੈ ਨਾ ਮਿਹਨਤ ਲੱਗਦੀ ਹੈ ਇਸ ਚੀਜ਼ ਦੇ ਵਿੱਚ। ਤਾਂ ਪਲੀਜ਼ ਸਾਰੇ ਜਾਣੇ ਹੈ ਨਾ ਸਪੋਰਟ ਜ਼ਰੂਰ ਕਰਿਆ ਕਰੋ ਜੀ। ਤੇ ਬਸ ਜੀ ਆਹੀ ਕਾਰਨ ਸੀਗਾ ਕਿ ਕੱਲ੍ਹ ਆਪਾਂ ਵੀਡੀਓ ਨਹੀਂ ਸ਼ੂਟ ਹੋਈ ਹੈਗੀ ਆਪਾਂ ਤੋਂ, ਕਿਉਂਕਿ ਫੋਨ ਹੀ ਲੈ ਗਏ ਸੀਗੇ, ਤੇ ਮੇਰੇ ਫੋਨ ਦੇ ਵਿੱਚ ਵੋਇਸ ਵਗੈਰਾ ਵਧੀਆ ਨਹੀਂ ਆਉਂਦੀ ਹੈਗੀ, ਤੇ ਉਹਦਾ ਕੈਮਰਾ ਵੀ ਖਰਾਬ ਹੋ ਗਿਆ। ਤਾਂ ਕਰਕੇ ਮੈਂ ਹੁਣ ਇਹਨਾਂ ਵਾਲੇ ਫੋਨ ਦੇ ਵਿੱਚ ਹੈ ਨਾ ਵੀਡੀਓ ਬਣਾਉਂਦੀ ਹੁੰਦੀ ਹਾਂ। ਤੇ ਹੋ ਸਕਦਾ ਹੈ ਨਾ ਜਦੋਂ ਵੀ ਪੇਮੈਂਟ ਆਈ ਆਪਣੀ, ਤੇ ਆਪਾਂ ਨਵਾਂ ਫੋਨ ਆ ਜਿਹੜਾ ਉਹ ਲਵਾਂਗੇ। ਤੇ ਪਲੀਜ਼ ਸਾਰੇ ਜਾਣੇ ਸਪੋਰਟ ਕਰੋ ਆਪਣੇ ਚੈਨਲ ਨੂੰ ਵੱਧ ਤੋਂ ਵੱਧ, ਤਾਂ ਕਿ ਆਪਾਂ ਜਲਦੀ ਤੋਂ ਜਲਦੀ ਆਪਣਾ ਜਿਹੜਾ ਫੋਨ ਆ ਉਹ ਆਪਾਂ ਲੈ ਸਕੀਏ। ਹਾਂਜੀ, ਲਓ ਜੀ ਆਪਾਂ ਲੱਗੇ ਸੀਗੇ ਜੀ ਉਰੇ ਆਟਾ ਉਟਾ ਗੁੰਨਣ, ਕਿਉਂਕਿ ਅੱਜ ਸੋਚਿਆ ਵੀ ਚਲੋ ਹਾਂ ਅੱਜ ਆਪਾਂ ਬਣਾਉਂਦੇ ਹਾਂ ਜੀ ਪਿਆਜ਼ਾਂ ਵਾਲੇ ਪਰੌਂਠੇ, ਕਿਉਂਕਿ ਅੱਜ ਕੋਈ ਸਬਜ਼ੀ ਸੁਬਜ਼ੀ ਹੈ ਨਹੀਂ ਸੀਗੀ ਖਾਣ ਨੂੰ। ਮੈਂ ਕਿਹਾ ਚਲੋ ਹਨਾ ਸਬਜ਼ੀ ਰਹਿਣ ਦਿੰਦੇ ਆ, ਤੇ ਕਦੇ ਕਦੇ ਇਸ ਤਰ੍ਹਾਂ ਦਾ ਨਾ ਚਟਪਟਾ ਵੀ ਖਾਣਾ ਚਾਹੀਦਾ ਵਾ। ਤੇ ਆਲੂ ਵੀ ਹੈ ਨਹੀਂ ਸੀਗੇ, ਮੁੱਕੇ ਹੋਏ ਨੇ। ਮੈਂ ਕਰਵੀ ਦੇ ਪਾਪਾ ਨੂੰ ਕੱਲ੍ਹ ਕਿਹਾ ਸੀ, ਮੈਂ ਕਿਹਾ ਲੈ ਆਓ, ਚੇਤਾ ਭੁੱਲ ਗਿਆ ਕਿਉਂਕਿ ਰਾਤੀ ਹਨੇਰੇ ਹੋਏ ਕਾਫੀ ਜ਼ਿਆਦਾ ਹਨੇਰਾ ਹੋ ਗਿਆ ਸੀਗਾ। ਤੇ ਅੱਜ ਹੋ ਸਕਦਾ ਅੱਜ ਲਿਆਉਣਗੇ। ਤੇ ਆਪਣੇ ਕੋਲ ਪਿਆਜ਼ ਪਏ ਸੀਗੇ, ਟਮਾਟਰ ਪਏ ਸੀ, ਹਰੀਆਂ ਮਿਰਚਾਂ, ਮੈਂ ਕਿਹਾ ਚਲੋ ਇਹੀ ਪਾ ਕੇ ਅੱਜ ਆਪਾਂ ਪਰੌਂਠੇ ਬਣਾਉਣੇ ਆ। ਬਸ ਜੀ ਆਟਾ ਆਟਾ ਗੁੰਨ ਲਈਏ ਤੇ ਫਿਰ ਬਣਾਉਣੇ ਆ ਜੀ ਰੋਟੀ, ਤੇ ਫਿਰ ਹਾਂ ਆਪਾਂ ਤੁਹਾਨੂੰ ਤੋਂ ਉਸ ਤੋਂ ਬਾਅਦ ਫਿਰ ਮਿਲਦੇ ਹਾਂ।
ਹਾਂਜੀ, ਲਓ ਜੀ, ਆਪਾਂ ਸਾਰੇ ਕੰਮ ਧੰਦੇ ਨਿਬੇੜਤੇ ਤੇ ਹੁਣ ਖਾਣ ਲੱਗੇ ਸੀਗੇ ਜੀ ਰੋਟੀ। ਤੇ ਰੋਟੀ ਰੂਟੀ ਆਪਾਂ ਬਣਾ ਲਿਆਂਦੀ ਤੇ ਬਾਕੀ ਸਾਰਾ ਕੰਮ ਆਪਾਂ ਨਿਬੇੜ ਲਿਆ, ਸਿਰਫ ਇਕੱਲੀ ਰੋਟੀ ਖਾਣ ਤੋਂ ਰਹਿੰਦੀ ਆ। ਤੇ ਰੋਟੀ ਰੂਟੀ ਖਾ ਕੇ ਜੀ ਹਨਾ, ਉਸ ਤੋਂ ਬਾਅਦ ਵਿੱਚ ਬਸ ਨਹਾਉਣਾ ਧੋਣਾ ਰਹਿ ਜਾਣਾ ਵਾ। ਤੇ ਬਾਕੀ ਅੱਜ ਦੀ ਵੀਡੀਓ ਇੰਨੀ ਹੈ, ਜੇਕਰ ਵਧੀਆ ਲੱਗੀ ਤਾਂ ਸੋਹਣਾ ਜਿਹਾ ਲਾਈਕ ਅਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਪਲੀਜ਼ ਵੀਡੀਓ ਨੂੰ ਫੋਲੋ ਜਰੂਰ ਕਰਿਆ ਕਰੋ ਤੇ ਐਂਡ ਤੱਕ ਜਰੂਰ ਦੇਖਿਆ ਕਰੋ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਮਿਲਦੇ ਹਾਂ ਜੀ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।